ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੈ। ਜਿਹੜੇ ਕੀੜੇ ਹੁੰਦੇ ਨਾ ਕੀੜੇ, ਇੱਕ ਕੀੜੇ ਹੁੰਦੇ ਮਾਸ ਖਾਂਦੇ ਆ, ਇੱਕ ਕੀੜੇ ਸੋਚ ਦੇ ਨਾਲ ਬੰਦੇ ਦੀ ਸੋਚ ਖਾਂਦੇ ਆ। ਤੁਹਾਡੇ ਅੰਦਰ ਬ੍ਰਾਹਮਣ ਬੈਠਾ ਹੋਇਆ, ਤੁਹਾਡੇ ਅੰਦਰ ਬ੍ਰਾਹਮਣ ਬੈਠਾ ਹੋਇਆ ਜਿਹੜਾ ਮਨੁੱਖਾਂ ਦੀ ਸੋਚ ਨੂੰ ਖਾ ਕੇ ਗੁਲਾਮ ਕਰਨਾ ਚਾਹੁੰਦਾ। ਤੇ ਤੁਸੀਂ ਵੀ ਕੋਈ ਖਾਲਸ ਖਾਲਸ ਰਾਜ ਬਣਾ ਕੇ ਕਹਿ ਰਵਿਦਾਸ ਖਲਾਸ ਚਮਾਰਾ, ਸਮਝਿਆ ਨੂੰ ਤਖਤਾਂ ਦੇ ਜਥੇਦਾਰੋ, ਸਮਝਿਆ? ਖਲਾਸ ਦਾ ਮਤਲਬ ਲੱਗਦਾ ਕੀ ਆ? ਖੱਖਾ ਖਾਣਾ, ਸੱਤਵਾਂ ਅੱਖਰ ਆ ਖਾਣਾ, ਪੈਂਤੀ ਅੱਖਰਾਂ ਦਾ ਸੱਤਵਾਂ ਅੱਖਰ। ਕੀ ਤੁਸੀਂ ਆਪਣੀ ਹੱਕ ਦੀ ਹਲਾਲ ਦੀ ਕਰਕੇ ਖਾਂਦੇ ਹੋ? ਜੇ ਤੁਸੀਂ ਖਾਂਦੇ ਹੁੰਦੇ, ਅੱਜ ਥਾਣਿਆਂ 'ਚ ਸਰੂਪ ਲੈ ਕੇ ਗਿਆ ਬੰਦਾ, ਉਹਨੂੰ ਸਬਸ ਕਿਉਂ ਤੁਸੀਂ ਬਈ ਤੂੰ ਕੌਣ ਹੁੰਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਨਿੱਜੀ ਕੰਮ ਵਾਸਤੇ ਵਰਤਣ ਵਾਲਾ? ਪਰ ਤੁਸੀਂ ਨਹੀਂ ਵਰਤਿਆ ਕਿਉਂਕਿ ਤੁਸੀਂ ਵਿਹਲੜ ਲੋਕ। ਖਲਾਸ ਖੱਖਾ, ਖੱਖਾ ਲੱਲੇ ਨੂੰ ਕੰਨਾ, ਖਾਣ ਦੇ ਨਾਲ ਸਾਡਾ ਲਹੂ ਬਣਦਾ। ਧਿਆਨ ਕਰ ਲਓ ਕਿੱਦਾਂ ਬਣਨਾ ਖਲਾਸ, ਖਾਣ ਦੇ ਨਾਲ ਸਾਡਾ ਲਹੂ ਬਣਦਾ। ਉਸ ਲਹੂ ਦੇ ਵਿੱਚ ਸੈੱਲ ਹੁੰਦੇ ਨੇ, ਸੈੱਲ ਸੈੱਲ ਜਿਹੜੀ ਸਾਡੀ ਬਾਡੀ ਆ ਨਾ, ਇਹ ਬਾਡੀ ਸਾਡੀ ਕੈਪਟ ਕਰਦੀ ਆ। ਜੇ ਤੁਹਾਡੇ ਅੰਦਰ ਗੁਲਾਮੀ ਦੇ ਸੈੱਲ ਬਣ ਗਏ ਵਿਹਲੜ ਰਹਿ ਕੇ ਖਾਣ ਵਾਲੇ, ਤਾਂ ਤੁਸੀਂ ਕਰੋੜਾਂ ਮਗਰ ਬੰਦੇ ਲਾ ਕੇ ਉਹਨਾਂ ਲੋਕਾਂ ਦੇ ਅੰਦਰੋਂ ਜਿਹੜੇ ਸੈੱਲ ਕਰੈਪਟ ਕਰਦੇ ਕ੍ਰਾਂਤੀ ਵਾਲੇ ਮਾਰ ਦਿੱਤੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਾ ਕੇ। ਆ ਰਹੀ ਸਮਝ ਕਿ ਨਹੀਂ ਆ ਰਹੀ? ਅਗਲਾ ਉਹੀ ਉੱਥੇ ਸ਼ਬਦ ਤੇ ਆਈਏ, ਪਿੱਛੇ ਸ਼ਬਦ ਤਾਂ ਸੁਣਾਇਆ, ਤੁਸੀਂ ਡਰਾਉਂਦੇ ਹੋ ਲੋਕਾਂ ਨੂੰ, ਤੇ ਲੋਕਾਂ ਨੇ ਤੁਹਾਡੇ ਕੋਲੋਂ ਡਰਨਾ ਨਹੀਂ ਹੁਣ। ਲੋਕਾਂ ਨੇ ਤੁਹਾਡੀ ਇੰਟਰਨੈਟ ਖੜਕਾ ਦੇਣੀ ਆ, ਜਿੱਦਾਂ ਬ੍ਰਾਹਮਣ ਦੀ ਖੜਕਾਈ ਸੀ। ਧਿਆਨ ਕਰ ਲਓ, ਵੇਦ ਮੁਖ ਜੇ ਮੁਖ ਵੇਦ ਗਾਇਤਰੀ ਨਿਕਸੇ, ਸੋ ਕਿਉ ਬ੍ਰਾਹਮਣ ਵਿਕਸ ਰਹੇ, ਜਾਂ ਕੋ ਜਾਂ ਕੋ ਪਾਏ ਜਗਤ ਸਭ ਲਾਗੈ। ਜਿਹੜੇ ਪੈਰਾਂ ਦੇ ਵਿੱਚ ਸਾਰੇ ਬ੍ਰਾਹਮਣ ਦੇ ਪੈਰਾਂ 'ਚ ਜਾ ਕੇ ਜਗਤ ਡਿੱਗਦਾ ਸੀ। ਰਾਜਾ ਵੀ ਬ੍ਰਾਹਮਣ ਦੇ ਪੈਰਾਂ 'ਚ ਮੱਥਾ ਟੇਕਦਾ ਸੀ। ਰਾਜਾ ਪੱਗ ਬੰਨਣ ਵਾਲਾ ਸੀ, ਰਾਜਾ ਪੱਗ ਬੰਨਦਾ ਸੀ, ਰਾਜਾ ਕਲਗੀਆਂ ਜਾਂਦੀਆਂ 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 ਸੀ ਰਾਜਾ ਦੇ। ਅੱਜ ਪੱਗਾਂ ਵਾਲੇ, ਕਲਗੀਆਂ ਲਾਉਣ ਵਾਲੇ ਬ੍ਰਾਹਮਣ ਵਾਲੇ ਕਰਮ ਕਰ ਰਹੇ ਨੇ। ਇਹ ਹਰਦਾ ਪੰਥ ਨਹੀਂ ਚਲਾ ਰਿਹਾ, ਇਹ ਕੋਈ ਹੋਰ ਪੰਥ ਚਲਾ ਰਿਹਾ, ਪਤਾ ਨਹੀਂ ਕਿੱਥੋਂ ਆ ਗਿਆ। ਜੇ ਕਿਸੇ 'ਚ ਹਿੰਮਤ ਹੈਗੀ ਆ, ਬੈਠੋ ਮੀਡੀਆ ਤੇ, ਤੁਹਾਨੂੰ ਮੈਂ ਦੱਸਾਂ ਹਰਦਾ ਪੰਥ ਕਿੱਦਾਂ ਆ ਗੁਰੂ ਗ੍ਰੰਥ ਸਾਹਿਬ 'ਚ। ਡਰਾਮਾ ਬਣਾ ਕੇ ਰੱਖ ਦਿੱਤਾ ਤੁਸੀਂ ਪੰਜਾਬ ਦਾ। ਕਿੰਨੀ ਵਾਰੀ ਤੁਸੀਂ ਇਹ ਕੰਮ ਕਰਨਾ? ਪਹਿਲਾਂ ਪੰਜਾਬ ਨੇ ਥੋੜਾ ਸੰਤਾਪ ਭੋਗਿਆ, ਉਹੀ ਕੰਮ ਫੇਰ ਦੁਬਾਰਾ ਕਰਨ ਤੇ ਸ਼ੁਰੂ ਹੋ ਗਿਆ ਤੁਸੀਂ।
ਜਾਂ ਕੈ ਜਾਂ ਕੈ ਜਾਂ ਕੈ ਪਾਉ ਜਗਤ ਸਭ ਲਾਗੈ। ਤੁਹਾਡੇ ਤਖਤਾਂ ਤੇ ਜਾ ਕੇ ਸਾਰੇ ਪੰਜਾਬੀ ਲੋਕ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ। ਤੁਸੀਂ ਵਿਹਲੜ ਕੀ ਕਰਦੇ ਉੱਥੇ? ਦੱਸੋਗੇ ਕੀ ਕਰਦੇ ਵਿਹਲੜ? ਤੁਸੀਂ ਪੰਥ ਚਲਾਉਂਦੇ ਆ ਵਿਹਲੜ ਪੰਥ। ਕਿਹੜਾ ਪੰਥ ਚਲਾਉਂਦੇ ਆ? ਵਾਹਿਗੁਰੂ ਵਾਲਾ ਪੰਥ ਚਲਾਉਂਦੇ ਆ, ਖਾਲਸਾ ਪੰਥ ਸੁਣਾਉਂਦੇ ਆ, ਚਲਾਉਂਦੇ ਆ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਕਦੋਂ ਬੇਗਮਪੁਰੇ ਵਾਲਾ ਪੰਥ ਚਲਾਉਂਗੇ ਤੁਸੀਂ? ਕਦੋਂ ਹਰ ਦਾ ਪੰਥ ਨੂੰ ਫੜੋਗੇ ਤੁਸੀਂ? ਗੁਰੂ ਗ੍ਰੰਥ ਸਾਹਿਬ ਜੀ ਦੀ ਅੱਜ ਥਾਣਿਆਂ ਦੇ ਵਿੱਚ ਲਿਜਾ ਕੇ ਤੁਸੀਂ ਇਹ ਕੰਮ ਕੀਤਾ, ਸ਼ਰਮ ਨਹੀਂ ਆਈ ਤੁਹਾਨੂੰ? ਤੁਹਾਨੂੰ ਲੋਕੀ ਸਵਾਲ ਪੁੱਛਣਗੇ ਮੂਹਰੇ, ਪਤਾ ਕੀ ਕਹਿੰਦੇ? ਕਹਿੰਦੇ ਸ਼ਬਦ ਲਿਖਿਆ ਵਿੱਚ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ। ਉਹ ਗੁਰੂ ਸਾਹਿਬ ਕਹਿੰਦੇ ਆ ਦਿਮਾਗ ਦੇ ਵਿੱਚ ਤੇਰੇ ਪ੍ਰਕਾਸ਼ ਹੋਵੇ, ਤੂੰ ਜਿੱਥੇ ਜਾ ਕੇ ਬੈਠੇ ਉੱਥੇ ਲੋਕਾਂ ਨੂੰ ਅਕਲ ਦੇ ਦੇਵੇਂ। ਇਹਦਾ ਮਤਲਬ ਤੂੰ ਦਿਮਾਗ 'ਚ ਪ੍ਰਕਾਸ਼ ਨਹੀਂ ਕੀਤਾ, ਨਾਲ ਚੱਕੀ ਫਿਰਦਾ। ਗੁਰੂ ਗ੍ਰੰਥ ਸਾਹਿਬ ਦੀ ਢਾਲ ਦੇ ਅੰਦਰ ਲੁਕਦਾ ਫਿਰਦਾ ਤੂੰ। ਮੈਂ ਨਾਮ ਨਹੀਂ ਲੈਣਾ, ਪਤਾ ਕਿਉਂ ਨਹੀਂ ਮੈਂ ਨਾਮ ਲੈ ਰਿਹਾ? ਕਿਉਂਕਿ ਇੱਥੇ ਜਿਹੜਾ ਫਰਾਂਸ ਦੇ ਵਿੱਚ ਸਾਡੀਆਂ ਜਥੇਬੰਦੀਆਂ ਸਾਰੀਆਂ ਹੀ ਗੁਰੂ ਗੁਰੂ ਘਰਾਂ ਦੀਆਂ, ਉਹਨਾਂ ਨੂੰ ਉਹਨਾਂ ਦਾ ਭਾਈਚਾਰਾ ਖਤਮ ਹੁੰਦਾ ਭਰਾਵਾ। ਮੈਂ ਤਾਂ ਨਹੀਂ ਨਾਂ ਲੈ ਰਿਹਾ ਦਾ। ਮੈਂ ਮੈਨੂੰ ਭਾਈਚਾਰਾ ਵੀ ਬਣਾਉਣਾ ਮੈਂ ਭਰਾਵਾ ਜ਼ਰੂਰੀ ਰੱਖਣਾ, ਮੇਲ ਰੱਖਣਾ ਪੈਂਦਾ। ਗੁਰੂ ਭਾਵੇਂ ਇਹਨਾਂ ਦਾ ਥਾਣੇ ਜ਼ਰੂਰੀ ਜਾਵੇ, ਇਹਨਾਂ ਨੇ ਭਾਈਚਾਰਾ ਜ਼ਰੂਰੀ ਆ ਇਹਨਾਂ ਨੂੰ। ਤਾਂ ਨਹੀਂ ਮੈਂ ਬੋਲ ਰਿਹਾ ਭਰਾਵਾ, ਉਹਦਾ ਨਾਮ ਨਹੀਂ ਲੈ ਰਿਹਾ ਤਾਂ ਇਸ ਕਰਕੇ, ਕਿਉਂਕਿ ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਜੋ ਮਰਜ਼ੀ ਹੋ ਜਾਵੇ, ਪਰ ਇਹਨਾਂ ਦਾ ਭਾਈਚਾਰਾ ਮਜ਼ਬੂਤੀ ਨਾਲ ਰਹਿਣਾ ਚਾਹੀਦਾ। ਅੱਗੇ ਸੁਣੋ ਕੀ ਕਹਿੰਦੇ, ਸ਼ਬਦ ਪੂਰਾ ਕਰ ਦਵਾਂ ਸਾਧ ਸੰਗਤ ਜੀ ਮੈਂ। ਮਹਾਰਾਜ ਕਹਿੰਦੇ ਕਿਉਂ ਨਾ ਪੰਡਤ ਹਰ ਕਹੇ। ਇਹਨਾਂ ਨੂੰ ਪੁੱਛੋ ਜਿੰਨੇ ਜਥੇਦਾਰ ਆ, ਜਿੰਨੇ ਵੀ ਲੋਕ ਆ, ਇਹਨਾਂ ਨੂੰ ਪੁੱਛੋ ਵੀ ਹਰ ਦੇ ਪੰਥ ਦੀ ਗੱਲ ਕਾਹਤੋਂ ਨਹੀਂ ਕਰਦੇ? ਜਿੱਦਾਂ ਪੰਡਤ ਹਰ ਦਾ ਨਾਮ ਨਹੀਂ ਲੈਂਦਾ ਸੀ ਵੀ ਜਿਹੜਾ ਸਾਰਿਆਂ ਨੂੰ ਬਰਾਬਰਤਾ ਦਿੰਦਾ, ਇਹਨਾਂ ਨੂੰ ਪੁੱਛੋ ਵੀ ਹਰ ਦੀ ਗੱਲ, ਹਰ ਦਾ ਪੰਥ ਕਾਹਤੋਂ ਨਹੀਂ ਚਲਾਉਂਦੇ? ਖਾਲਸਾ ਪੰਥ ਕਾਹਤੋਂ ਲਈ ਫਿਰਦੇ ਆ? ਆਣ ਕੇ ਮੀਡੀਆ ਤੇ ਜਵਾਬ ਦੋਗੇ ਤੁਸੀਂ? ਜਿੱਦਾਂ ਪੰਡਤ ਕਰਦਾ ਸੀ, ਬ੍ਰਾਹਮਣ ਕਰਦਾ ਸੀ, ਉਹੀ ਕੰਮ ਇਹ ਕਰਦੇ ਆ। ਜਦੋਂ ਕੋਈ ਕਹਿੰਦਾ ਆ ਤੇ ਉਹਨੂੰ ਧੱਕਾ ਕਰਦੇ ਉੱਥੇ। ਥੋੜਾ ਧੱਕਾ ਨਹੀਂ ਕਰਦੇ, ਥੋੜਾ ਨਹੀਂ, ਓਹ ਸੁਣ ਲਓ ਗੱਲ, ਇੱਕ ਨਾ ਕਰ ਲਓਗੇ ਧੱਕਾ, ਦੋ ਨਾ ਕਰ ਲਓਗੇ, ਤਿੰਨਾਂ ਨਾ ਕਰ ਲਓਗੇ, ਅਖੀਰ ਲੋਕਾਂ ਨੇ ਜਾਗ ਜਾਣਾ ਆ। ਇੱਕ ਨੂੰ ਮਾਰ ਦੋਗੇ, ਦੋ ਨੂੰ ਮਾਰ ਦੋਗੇ, ਤਿੰਨਾਂ ਨੂੰ ਮਾਰ ਦੋਗੇ, ਚੌਂ ਨੂੰ ਮਾਰ ਦੋਗੇ, ਪੰਜਾਂ ਨੂੰ, ਲੋਕਾਂ ਨੇ ਜਾਗਣਾ ਆ ਕਿ ਬਾਰ-ਬਾਰ ਲੋਕ ਕਿਉਂ ਮਰ ਰਹੇ ਆ। ਮੈਂ ਫੇਰ ਕਹਿ ਰਿਹਾ, ਪੰਥ ਚਲਾਉਣ ਵਾਲਿਓ, ਲੋਕਾਂ ਦੇ ਜਿਹੜੀਆਂ ਮਾਵਾਂ ਦੇ ਪੁੱਤ ਮਰੇ ਨੇ, ਜਿਹੜੀਆਂ ਮਾਵਾਂ ਦੇ ਪੁੱਤ ਮਰੇ ਨੇ, ਅਜੇ ਤੱਕ ਉਹਨਾਂ ਦੀਆਂ ਅੱਖਾਂ ਜਿਹੜੀਆਂ ਆ ਪਾਣੀ ਨਹੀਂ ਰੁਕਿਆ ਅਜੇ ਤੱਕ, ਪੰਜਾਬ ਦੇ ਜਿਹਨਾਂ ਦੇ ਪੁੱਤ ਮਰੇ ਨੇ ਪੰਜਾਬ 'ਚ। ਅੱਗੇ ਸੁਣੋ ਗੁਰੂ ਸਾਹਿਬ ਕੀ ਕਹਿੰਦੇ ਆ। ਕਹੈ ਮੇਰੇ, ਹੁਣ ਸੁਣਿਓ ਧਿਆਨ ਦੇ ਨਾਲ, ਕਹੈ ਮੇਰੇ ਬਾਹਮਣ ਹਰ ਨਾ ਕਹੇ। ਮੈਂ ਉਹਨੂੰ ਹਰ ਦੀ ਗੱਲ ਸਮਝਾ ਰਿਹਾ ਬ੍ਰਾਹਮਣ ਨੂੰ। ਇਹਨਾਂ ਨੂੰ ਮੈਂ ਗੁਰੂ ਕਬੀਰ ਸਾਹਿਬ ਹਰ ਦੀ ਗੱਲ ਸਮਝਾ ਰਿਹਾ ਸੀ ਬ੍ਰਾਹਮਣ ਨੂੰ, ਉਹਨਾਂ ਦੇ ਦਿਮਾਗ 'ਚ ਨਹੀਂ ਪੈਂਦੀ ਸੀ। ਕਬੀਰ ਸਾਹਿਬ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਤੇ ਮੈਂ ਇਹਨਾਂ ਨੂੰ ਕਹਿ ਰਿਹਾ ਵੀ ਹਰ ਦਾ ਪੰਥ ਆ, ਇਹ ਕਹਿੰਦੇ ਨਹੀਂ ਖਾਲਸਾ ਪੰਥ ਆ।
ਗੁਰੂ ਗ੍ਰੰਥ ਜਬ ਸਾਡੇ ਪੇ ਨੇ ਕਹਿਤਾ, ਗੁਰੂ ਗੋਬਿੰਦ ਸਿੰਘ ਜੀ ਨੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਫਿਰ ਅਸੀਂ ਬਾਹਰੋਂ ਖਾਲਸਾ ਪੰਥ ਮੰਨਣਾ ਜਾਂ ਗੁਰੂ ਗ੍ਰੰਥ ਸਾਹਿਬ ਚ ਮੰਨਣਾ, ਦੱਸੋ ਮੈਨੂੰ। ਜਦੋਂ ਇਹ ਗੱਲ ਆ ਗਈ, ਉੱਥੇ ਬੇਗਮਪੁਰਾ ਰਾਜ ਆ ਜਾਣਾ। ਗੁਰੂ ਗ੍ਰੰਥ ਸਾਹਿਬ ਜੀ ਇੱਕੋ ਹੀ ਰਾਜ ਆ, ਬੇਗਮਪੁਰਾ। ਸ਼ਹਿਰ ਕੋ ਨਾ ਦੁੱਖਾਂ ਦੋ ਨਾ ਤਾਹੇ ਤੇ ਠਾਓ, ਯਾਦ ਰੱਖ ਲਿਓ। ਹਾਂ, ਤੇ ਹੁਣ ਕੀ ਕਹਿ ਰਿਹਾ ਕਬੀਰ ਸਾਹਿਬ? ਕਹਿ ਕਹਿ ਕੱਖਾ ਹਾਹੇ ਨੂੰ ਲਾਮ, ਕਹਿ ਮੇਰੇ ਬ੍ਰਾਹਮਣ ਹਰ ਕਾ ਨਾਮ ਕਾਹੇ। ਵੀ ਹਰ ਦਾ ਨਾਮ ਜਿਹੜਾ ਆ ਤੂੰ ਕਿਉਂ ਨਹੀਂ ਲੈਂਦਾ? ਹੁਣ ਇੱਥੇ ਧਿਆਨ ਰੱਖਿਓ, ਇੱਥੇ ਕਿਉਂ ਡਬਲ ਹਾਹਾ ਲਾਇਆ? ਇੱਥੇ ਡਬਲ ਹਾਹਾ ਲੱਗਾ, ਕੱਕਾ ਕਾਇਆ। ਡਬਲ ਹਾਹੇ ਦਾ ਮਤਲਬ ਆ, ਬ੍ਰਾਹਮਣ ਨੂੰ ਸਮਝਾ ਰਹੇ ਆ, ਡਬਲ ਹਾਹੇ ਦਾ ਮਤਲਬ ਤੇਰੇ ਅੰਦਰ ਜਿਹੜਾ ਹਾਹਾ ਰੱਬ ਨਾਲ ਗੱਲ ਕਰਦਾ, ਤੇਰੀ ਆਤਮਾ ਨਾਲ, ਤੇਰੀ ਪਰਮਾਤਮਾ ਨਾਲ ਇਕੱਲੇ ਨਾਲ ਤੇਰੇ ਗਿਆਨ ਦੀ ਗੱਲ ਹੁੰਦੀ ਆ। ਬੇਸ਼ਰਮਾ, ਬਾਹਰ ਲੋਕਾਂ ਤੇ ਲਾਗੂ ਕਿਉਂ ਨਹੀਂ ਕਰਦਾ? ਆਪਣੇ ਪੈਸੇ ਕਮਾਉਣ ਵਾਸਤੇ ਲੋਕਾਂ ਨੂੰ ਝੂਠ ਬੋਲਦਾ ਆਤਮਾ ਤੋਂ। ਇਹਨਾਂ ਨੂੰ ਪੁੱਛੋ ਵੀ ਹਰ ਦਾ ਪੰਥ ਕਾਹਤੋਂ ਨਹੀਂ ਚਲਾਉਂਦੇ? ਗੁਰੂ ਗ੍ਰੰਥ ਸਾਹਿਬ ਤੇ ਹਰ ਦਾ ਪੰਥ ਲਿਖਿਆ, ਕਾਹਤੋਂ ਨਹੀਂ ਚਲਾਉਂਦੇ? ਬੇਗਮਪੁਰਾ ਰਾਜ ਕਾਹਤੋਂ ਨਹੀਂ ਪੈਦਾ ਕਰਦੇ? ਪਰ ਨਹੀਂ, ਪੈਸੇ ਦੁਕਾਨਾਂ ਬੰਦ ਹੁੰਦੀਆਂ, ਠੇਕੇਦਾਰੀਆਂ ਬੰਦ ਹੁੰਦੀਆਂ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਥਾਣੇ 'ਚ ਲੈ ਗਏ, ਅੱਜ ਤੱਕ ਕਿਸੇ ਜਥੇਦਾਰ ਦਾ ਬਿਆਨ ਨਹੀਂ ਆਇਆ ਉੱਤੇ। ਕਿਉਂ ਨਹੀਂ ਆਇਆ? ਕਿਉਂਕਿ ਸਾਰੇ ਰਲੇ ਮਿਲੇ ਲੋਕ ਆ। ਲੋਕੋ, ਪੰਜਾਬ ਦੇ ਲੋਕੋ, ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਨਾ ਜਾਗੇ ਤਾਂ ਤੁਹਾਡੇ ਗੁਰੂ ਨੂੰ ਅੱਜ ਤਾਂ ਥਾਣਿਆਂ ਚ ਗਏ, ਕੱਲ ਨੂੰ ਹੋਰ ਕਿਤੇ ਜਾ ਕੇ ਰੋਲਣਗੇ, ਨਾ ਹੁੱਲੇ ਹਿੱਲੇ ਤੁਸੀਂ ਤਾਂ। ਗੁਰੂ ਕਿਸੇ ਵੀ ਸਿੱਖ ਦਾ ਨਹੀਂ, ਗੁਰੂ ਪੂਰੀ ਆਲ ਮਨੁੱਖਤਾ ਦਾ ਆਇਆ ਗੁਰੂ ਗ੍ਰੰਥ ਸਾਹਿਬ ਜੀ। ਕਿਸੇ ਦੀ ਕਿਸੇ ਦੀ ਪੇ ਦੀ ਜਗੀਰ ਨਹੀਂ ਹੈਗੀ ਇਹ। ਜਿਹਦੀਆਂ ਦੋ ਅੱਖਾਂ, ਜਿਹਦੇ ਤੋਂ ਜੇ ਕਿਸੇ ਨੂੰ ਸ਼ੱਕ ਹੋਵੇ ਕਿਉਂ, ਬੈਠੋ ਮੀਡੀਆ ਦੇ ਉੱਤੇ, ਮੈਂ ਤੁਹਾਨੂੰ ਚਾਨਣਾ ਪਾਵਾਂ ਕਿਉਂ। ਬੈਠੋ ਮੇਰੇ ਨਾਲ ਮੀਡੀਆ ਤੇ, ਤੁਹਾਨੂੰ ਮੈਂ ਦੱਸਾਂ ਕਿਉਂ ਆ ਸਾਰੀ ਮਨੁੱਖਤਾ ਦਾ ਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਮੈਂ ਧੰਨਵਾਦ ਕਰਦਾ ਪੁਲਿਸ ਵਾਲਿਆਂ ਦਾ ਜਿਨ੍ਹਾਂ ਨੇ ਆਪਣੇ ਕਾਨੂੰਨ ਨੂੰ ਭੁੱਲ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਿਸਪੈਕਟ ਕੀਤੀ ਆ, ਪਰ ਇਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ
ਆਪਣਾ ਪ੍ਰੀਤਮ ਬਣਾਉਂਦੇ ਨੇ, ਬਾਅਦ ਚ ਉਹਨੂੰ ਥਾਣਿਆਂ ਚ ਲਿਜਾਂਦੇ ਨੇ ਆਪ ਆਪ ਬਚਣ ਦੀ ਮਾਰੀ। ਉਹਨੂੰ ਲਿਜਾਂਦੇ ਨੇ, ਆਪਣੇ ਨਿੱਜੀ ਕੰਮਾਂ ਵਾਸਤੇ ਵਰਤਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਆਪਣੇ ਬੱਚੇ ਪਾਲਣ ਵਾਸਤੇ ਵਰਤਦੇ ਨੇ। ਕਰੋੜਾਂ ਰੁਪਈਆ ਆਉਂਦਾ ਅਰਬਾਂ ਤੋਂ ਬਾਹਰੋਂ ਇਹਨਾਂ ਲੋਕਾਂ ਨੂੰ। ਅੱਗੇ ਸੁਣਿਓ ਕੀ ਕਹਿੰਦੇ ਹੁਣ।